ਸਤਿ ਸ਼੍ਰੀ ਅਕਾਲ ਜੀ। ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਲੱਗਾ ਵੱਡਾ ਝਟਕਾ। ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਗ੍ਹਾ ਜਗ੍ਹਾ ਪਹੁੰਚ ਕਰ ਰਹੇ ਨੇ, ਰੈਲੀਆਂ ਕੱਢਣ ਦੀ ਗੱਲ ਚੱਲ ਰਹੀ ਹੈ, ਹਲਕਾ ਇੰਚਾਰਜ ਲਾਉਣ ਦੀ ਗੱਲ ਚੱਲ ਰਹੀ ਹੈ, ਹਲਕਾ ਪ੍ਰਧਾਨ ਲਾਉਣ ਦੀ ਗੱਲ ਚੱਲ ਰਹੀ ਹੈ, ਲੇਕਿਨ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿਹੜੇ ਨੇ, ਉਹਨਾਂ ਨੂੰ ਪਤਾ ਨਹੀਂ ਸੀ ਕਿ ਉਹਨਾਂ ਨਾਲ ਆਪਣੇ ਹੀ ਕੰਮ ਕਰਨ ਵਾਲਾ ਅਹਿਮ ਸਾਥੀ ਉਹਨਾਂ ਦਾ ਪੱਲੜਾ ਛੱਡ ਕੇ ਸ਼੍ਰੋਮਣੀ Akali Dal ਪੁਨਰ ਸੁਰਜੀਤ ਦੇ ਵਿੱਚ, ਯਾਨੀ ਕਿ gyaniharpreetsingh ਦੀ ਪਾਰਟੀ ਦੇ ਵਿੱਚ ਚਲਾ ਜਾਏਗਾ ਤੇ ਉੱਥੇ ਜਾ ਕੇ ਉਹਨੂੰ ਪ੍ਰਧਾਨ ਵੀ ਨਿਯੁਕਤ ਕੀਤਾ ਜਾਏਗਾ। ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ 2027 ਦੇ ਵਿੱਚ ਸਰਕਾਰ ਬਣਾਉਣ ਲਈ ਹਰ ਤਰੀਕੇ ਦੀ ਜਿਹੜੀ ਹੈ ਕੋਸ਼ਿਸ਼ ਜਾਰੀ ਕੀਤੀ ਹੋਈ ਹੈ ਤੇ ਇੱਥੋਂ ਤੱਕ ਕਿ ਜਿਹੜੇ ਨੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਤਰਲੇ ਮਿੱਟੀ ਵੀ ਹੋਇਆ ਜਾ ਰਿਹਾ ਹੈ ਕਿ ਜੇਕਰ ਕਈ ਜਿਹੜੇ ਟਕਸਾਲੀ ਆਗੂ ਰੁੱਸ ਕੇ ਗਏ ਨੇ, ਜਿਨ੍ਹਾਂ ਨੇ ਆਪਣਾ ਬਾਗੀ ਧੜਾ ਬਣਾ ਲਿਆ ਹੈ, ਉਹਨਾਂ ਦੀ ਵੀ ਵਾਪਸੀ ਹੋ ਸਕੇ ਸ਼੍ਰੋਮਣੀ Akali Dal ਦੇ ਵਿੱਚ। ਲੇਕਿਨ ਉਹਨਾਂ ਦੀ ਸ਼ਾਇਦ ਵਾਪਸੀ ਹੋਵੇ ਜਾਂ ਨਾ ਹੋਵੇ, ਲੇਕਿਨ ਦੂਸਰੇ ਪਾਸੇ ਉਹਨਾਂ ਦੇ ਨਾਲ ਕੰਮ ਕਰ ਲਏ ਸਾਥੀ ਨੇ ਜ਼ਰੂਰ ਝਟਕਾ ਦੇ ਦਿੱਤਾ ਹੈ ਸੁਖਬੀਰ ਸਿੰਘ ਬਾਦਲ ਨੂੰ। ਸੁਖਬੀਰ ਸਿੰਘ ਬਾਦਲ ਜਿਹੜੇ ਹੱਲਾਸ਼ੇਰੀ ਮਾਰਦੇ ਨਜ਼ਰ ਆ ਰਹੇ ਨੇ, ਪੰਜਾਬ ਦੇ ਵਿੱਚ ਇਕੱਲੇ ਹੀ ਬੁੱਕਦੇ ਨਜ਼ਰ ਆ ਰਹੇ ਨੇ ਕਿ ਸ਼੍ਰੋਮਣੀ Akali Dal ਜਿਹੜਾ ਹੈ 2027 ਦੇ ਵਿੱਚ ਜ਼ਰੂਰ ਆਵੇਗਾ। ਲੇਕਿਨ ਉਹਨਾਂ ਨੂੰ ਸਭ ਤੋਂ ਵੱਡਾ ਝਟਕਾ ਉਦੋਂ ਲੱਗਾ ਜਦੋਂ ਉਹਨਾਂ ਦਾ ਆਪਣਾ ਸਾਥੀ ਜਿਹੜਾ ਹੈ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਪੱਲੜਾ ਛੱਡ ਕੇ ਪੁਨਰ ਸੁਰਜੀਤ ਦੇ ਵਿੱਚ ਚਲਾ ਗਿਆ। ਆਖਰਕਾਰ ਅਜਿਹਾ ਕਿਉਂ ਹੋਇਆ? ਕਿਉਂ ਉਹਨੂੰ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀਆਂ ਨੀਤੀਆਂ ਨਹੀਂ ਪਸੰਦ ਆਈਆਂ? ਕੀ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵਾਕਈ ਇਕੱਲੇ ਰਹਿ ਜਾਣਗੇ? ਕਿਉਂਕਿ ਹੌਲੀ-ਹੌਲੀ ਕਈ ਲੋਕ ਅਹਿਮ ਭੂਮਿਕਾ ਨਿਭਾਉਣ ਵਾਲੇ ਪਾਰਟੀ ਦੇ ਵਿੱਚ ਲੋਕ ਵੀ ਪਾਰਟੀ ਨੂੰ ਛੱਡ ਰਹੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਦਲਬਾਰਾ ਸਿੰਘ ਵਿਰਕ ਅਤੇ ਆਪਣੇ ਸਾਥੀਆਂ ਸਮੇਤ ਸ਼੍ਰੋਮਣੀ ਅਕਾਲੀ ਪੁਨਰ ਸੁਰਜੀਤ ਵਿੱਚ ਸ਼ਾਮਲ ਹੋ ਗਏ। ਇਹ ਫਤਿਹਗੜ੍ਹ ਸਾਹਿਬ ਦੀ ਜਿਹੜੀ ਹੈ ਰਿਪੋਰਟ ਨਿਕਲ ਕੇ ਸਾਹਮਣੇ ਆਈ ਹੈ, ਜਿਨ੍ਹਾਂ ਨੂੰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਮੀਤ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਇਸ ਮੌਕੇ ਜਥੇਦਾਰ ਕਰਨੈਲ ਸਿੰਘ ਪੰਜੋਲੀ, ਜਸਟਿਸ ਨਿਰਮਲ ਸਿੰਘ, ਹਰਜਿੰਦਰ ਸਿੰਘ ਚੰਦੂ ਮਾਜਰਾ, ਰਣਬੀਰ ਸਿੰਘ ਪੁਨੀਆ ਤੇ ਜ਼ਿਲ੍ਹਾ ਪ੍ਰਧਾਨ ਮਨਦੀਪ ਸਿੰਘ ਤਰਖਾਨ ਮਾਜਰਾ ਪਹੁੰਚੇ। ਯਾਨੀ ਕਿ ਦਲਬਾਰਾ ਸਿੰਘ ਵਿਰਕ, ਜਿਨ੍ਹਾਂ ਨੂੰ ਹੁਣੇ-ਹੁਣੇ ਹੀ ਜ਼ਿਲ੍ਹਾ ਮੀਤ ਪ੍ਰਧਾਨ ਨਿਯੁਕਤ ਕੀਤਾ ਗਿਆ ਸੀ, ਲੇਕਿਨ ਉਹ ਅੱਜ ਪਾਰਟੀ ਨੂੰ ਛੱਡ ਕੇ ਪੁਨਰ ਸੁਰਜੀਤ ਦੇ ਵਿੱਚ ਸ਼ਾਮਲ ਹੋ ਗਏ ਨੇ। ਉਹਨਾਂ ਨੇ ਦਲਬਾਰਾ ਵਿਰਕ ਨੂੰ ਇਮਾਨਦਾਰ, ਸੂਝਵਾਨ ਅਤੇ ਪ੍ਰਭਾਵਸ਼ਾਲੀ ਨੌਜਵਾਨ ਲੀਡਰ ਦੱਸਿਆ, ਕਿਹਾ ਕਿ ਖੇਤਰ ਵਿੱਚ ਚੰਗੇ ਸੰਪਰਕ ਅਤੇ ਪ੍ਰਭਾਵ ਨਾਲ ਪਾਰਟੀ ਨੂੰ ਲਾਭ ਹੋਏਗਾ। ਉਹਨਾਂ ਯਾਦਵੀਰ ਵਿਰਕ ਨੂੰ ਮਿਹਨਤੀ ਅਤੇ ਜੁਝਾਰੂ ਵਰਕਰ ਦੱਸਿਆ, ਜਿਨ੍ਹਾਂ ਦੀ ਪ੍ਰੇਰਣਾ ਨਾਲ ਇਹ ਸ਼ਮੂਲੀਅਤ ਹੋਈ। ਆਗੂਆਂ ਨੇ 25 ਫਰਵਰੀ ਨੂੰ ਸੰਗਮ ਪੈਲੇਸ ਵਿੱਚ ਹੋਣ ਵਾਲੀ ਵਿਸ਼ਾਲ ਮੀਟਿੰਗ ਵਿੱਚ ਸਮੂਹ ਅਕਾਲੀ ਵਰਕਰਾਂ ਨੂੰ ਵੱਡੀ ਗਿਣਤੀ ਵਿੱਚ ਪਹੁੰਚਣ ਦੀ ਅਪੀਲ ਕੀਤੀ। ਤੁਹਾਨੂੰ ਦੱਸ ਦਈਏ ਕਿ ਦਲਬਾਰਾ ਸਿੰਘ ਵਿਰਕ ਜਿਹੜੇ ਨੇ, ਉਹਨਾਂ ਨੂੰ ਮੀਤ ਪ੍ਰਧਾਨ ਨਿਯੁਕਤ ਕੀਤਾ ਗਿਆ ਸੀ ਸ਼੍ਰੋਮਣੀ Akali Dal ਜਿਹੜੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ ਵੱਲੋਂ, ਲੇਕਿਨ ਉਹ ਅੱਜ ਪਾਰਟੀ ਨੂੰ ਛੱਡ ਚੁੱਕੇ ਨੇ, ਜਿੱਥੇ ਚੰਦੂਮਾਜਰਾ ਜੀ ਦੀ ਅਗਵਾਈ ਹੇਠ ਉਹਨਾਂ ਨੇ ਹੁਣ ਪੱਲੜਾ ਫੜ ਲਿਆ ਹੈ ਸ਼੍ਰੋਮਣੀ Akali Dal ਪੁਨਰ ਸੁਰਜੀਤ, ਯਾਨੀ ਕਿ gyaniharpreetsingh ਦੀ ਪਾਰਟੀ ਦਾ, ਜਿਹਦਾ ਵੱਡਾ ਝਟਕਾ ਲੱਗਾ ਹੈ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ।